ਆਮ ਤੌਰ ਤੇ ਇੱਕ ਕਹਾਵਤ ਬੜੀ ਸੁਣੀ ਜਾਂਦੀ ਹੈ, ਕਹਿੰਦੇ ਬੇਸ਼ਰਮਾਂ ਦੀ ਡੁੱਲ ਗਈ ਦਾਲ ਤੇ ਉਹ ਕਹਿੰਦੇ ਅਸੀਂ ਭੂੰਜੇ ਬਹਿ ਕੇ ਖਾਂਦੇ ਹਾਂ। ਇਹ ਗੱਲ ਅਸੀਂ ਨਹੀਂ ਕਹਿੰਦੇ, ਇਹ ਗੱਲ ਭਾਨਾ ਸਿੱਧੂ ਕਹਿ ਰਹੇ ਹੈ। ਪਰ ਕਿਹਨੂੰ ਕਹਿ ਰਹੇ ਹੈ? ਭਾਨਾ ਸਿੱਧੂ ਇਹ ਕਹਾਵਤ ਅਕਾਲੀ ਲੀਡਰਾਂ ਵਾਸਤੇ ਬੋਲਦੇ ਸੁਣਾਈ ਦਿੱਤੇ ਆ। ਇੱਕ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਭਾਨਾ ਸਿੱਧੂ ਨੇ ਬੜੇ ਤਿੱਖੇ ਸ਼ਬਦਾਂ ਦੇ ਵਿੱਚ ਹਮਲਾਵਰ ਰੁਖ ਰੱਖਿਆ ਅਕਾਲੀ ਲੀਡਰਾਂ ਵਾਸਤੇ ਔਰ ਸਿੱਧੇ ਤੰਜ ਜਿਹੜੇ ਨੇ ਉਹ ਅਕਾਲੀ ਲੀਡਰਾਂ ਦੇ ਉੱਤੇ ਕੱਸੇ ਆ। ਨਾਮ ਲੈ ਲੈ ਕੇ ਗੱਲਾਂ ਕੀਤੀਆਂ, ਬਿਕਰਮ ਸਿੰਘ ਮਜੀਠੀਆ, ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਬੜੀਆਂ ਬੜੀਆਂ ਗੱਲਾਂ ਉਹਨਾਂ ਨੇ ਕੀਤੀਆਂ। ਉਸ ਇੰਟਰਵਿਊ ਦੇ ਵਿੱਚ ਨਰਾਇਣ ਸਿੰਘ ਚੌੜਾ ਦਾ ਵੀ ਜ਼ਿਕਰ ਹੋਇਆ। ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਣ ਬਾਰੇ ਚਰਚਾ ਕੀਤੀ ਗਈ। ਭਾਨਾ ਸਿੱਧੂ ਦੇ ਨਾਲ ਪੱਤਰਕਾਰ ਪੁੱਛਦਾ ਹੈ ਕਿ ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਣ ਦੀ ਗੱਲ ਹੋਈ ਹੈ ਔਰ ਉਹਦੇ ਦਰਮਿਆਨ ਹੀ ਨਰਾਇਣ ਸਿੰਘ ਚੌੜਾ ਸੰਬੰਧੀ ਭਾਨਾ ਸਿੱਧੂ ਬੋਲਦੇ ਹੈ, ਕਹਿੰਦੇ ਇਹ ਕਹਿੰਦੇ ਨਰਾਇਣ ਸਿੰਘ ਚੌੜਾ ਨੂੰ ਛੇਕਣਾ ਹੈ, ਭਾਨਾ ਸਿੱਧੂ ਦਾ ਕਹਿਣਾ ਇਹਨਾਂ ਨੂੰ ਪੰਥ ਨੇ ਹੀ ਛੇਕ ਦਿੱਤਾ। ਹੈਰਾਨੀ ਦੀ ਗੱਲ ਹੈ, ਭਾਨਾ ਸਿੱਧੂ ਨੇ ਐਡੀ ਵੱਡੀ ਗੱਲ ਕਹਿ ਦਿੱਤੀ ਅਕਾਲੀ ਲੀਡਰਾਂ ਵਾਸਤੇ। ਬਿਕਰਮ ਸਿੰਘ ਮਜੀਠੀਆ ਦੇ ਉੱਤੇ ਸਿੱਧੇ ਤੰਜ ਕੱਸਦੇ ਨਜ਼ਰ ਆਏ ਆ। ਉਹਨਾਂ ਦੇ ਵਿੱਚੋਂ ਹੀ, ਉਹਨਾਂ ਦੇ ਬਿਆਨਾਂ ਦੇ ਵਿੱਚੋਂ ਹੀ ਇੱਕ ਕੋਟ ਤੁਹਾਨੂੰ ਦੱਸਦੇ ਆ। ਭਾਨਾ ਸਿੱਧੂ ਦੇ ਕਹਿਣ ਮੁਤਾਬਕ ਬਿਕਰਮ ਸਿੰਘ ਮਜੀਠੀਆ ਉਹਨਾਂ ਨੂੰ ਦੱਸ ਦੇਣ ਕਿ ਹੁਣ ਕੀ ਉਹਨਾਂ ਦੇ ਪੱਲੇ ਰਹਿ ਗਿਆ। ਇਹ ਬੋਲ ਸਾਡੇ ਨਹੀਂ, ਇਹ ਬੋਲ ਭਾਨਾ ਸਿੱਧੂ ਦੇ ਨੇ, ਜੇ ਉਹਨਾਂ ਨੇ ਜਿਹੜੇ ਉਹਨਾਂ ਨੇ ਉਸ ਇੰਟਰਵਿਊ ਦੇ ਵਿੱਚ ਆਖੇ ਨੇ। ਖੈਰ, ਹੋ ਸਕਦਾ ਕਿ ਉਹਨਾਂ ਦੀ ਆਪਣੀ ਨਿੱਜੀ ਕੋਈ ਗੱਲਬਾਤ ਹੋਵੇ, ਹੋ ਸਕਦਾ ਬਿਕਰਮ ਸਿੰਘ ਮਜੀਠੀਆ ਜਵਾਬ ਵੀ ਦੇ ਦੇਣ ਇਸ ਗੱਲ ਦਾ ਭਾਨਾ ਸਿੱਧੂ ਨੂੰ, ਪਰ ਭਾਨਾ ਸਿੱਧੂ ਅਕਾਲੀ ਲੀਡਰਾਂ ਦੇ ਉੱਤੇ ਬੜੇ ਸਿੱਧੇ ਔਰ ਸਪਸ਼ਟ ਹਮਲਾਵਰ ਨਜ਼ਰ ਆਏ ਨੇ, ਹਮਲਾਵਰ ਰੁਖ ਰੱਖਦੇ ਨਜ਼ਰ ਆਏ ਨੇ। ਔਰ ਔਰ ਭਾਨਾ ਸਿੱਧੂ ਨੇ ਨਰਾਇਣ ਸਿੰਘ ਚੌੜਾ ਸੰਬੰਧੀ ਵੀ ਇੱਕ ਗੱਲ ਜਿਹੜੀ ਆ ਉਸ ਇੰਟਰਵਿਊ ਦੇ ਵਿੱਚ ਕਹਿ ਦਿੱਤੀ ਔਰ ਨਾਲੋਂ ਨਾਲ ਅਕਾਲੀ ਲੀਡਰਾਂ ਦੇ ਉੱਤੇ ਤੰਜ ਵੀ ਕੱਸਿਆ ਕਿ ਇਹ ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਣਾ ਚਾਹੁੰਦੇ ਆ, ਜਦਕਿ ਪੰਥ ਨੇ ਇਹਨਾਂ ਨੂੰ ਹੀ ਪੰਥ ਦੇ ਵਿੱਚੋਂ ਛੇਕ ਦਿੱਤਾ ਹੈ, ਲੋਕਾਂ ਨੇ ਇਹਨਾਂ ਨੂੰ ਪੰਥ ਦੇ ਵਿੱਚੋਂ ਛੇਕ ਦਿੱਤਾ। ਖੈਰ, ਭਾਨਾ ਸਿੱਧੂ ਦੀਆਂ ਕਹੀਆਂ ਹੋਈਆਂ ਗੱਲਾਂ ਦਾ ਕੀ ਜਵਾਬ ਦਿੱਤਾ ਜਾਵੇਗਾ, ਮਿਲੇਗਾ ਜਾਂ ਨਹੀਂ ਮਿਲੇਗਾ, ਜਾਂ ਤੁਸੀਂ ਭਾਨਾ ਸਿੱਧੂ ਦੀਆਂ ਇਹਨਾਂ ਗੱਲਾਂ ਤੋਂ ਕਿੰਨਾ ਕੁ ਸਹਿਮਤ ਹੋ, ਸਹਿਮਤੀ ਰੱਖਦੇ ਹੋ? ਆਪਣੇ ਵਿਚਾਰ ਦੱਸਣਾ ਨਾ ਭੁੱਲਣਾ। ਬਣੇ ਰਹੋ one india punjabi.